ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਕਹਾਣੀ ਹੈ ਕੱਖੋਂ ਹੌਲੀ ਜ਼ਿੰਦਗੀ। ਉਹ ਗਰਮੀਆਂ ਦੇ ਦਿਨ ਸਨ। ਵਰਕਿੰਗ ਵੂਮੈਨ ਹੋਸਟਲ ਵਿੱਚ ਰਹਿੰਦੀਆਂ ਲੜਕੀਆਂ ਨੇ ਇੱਕ ਦਿਨ ਵੇਖਿਆ ਕਿ ਗਰਾਊਂਡ ਫਲੋਰ ਤੇ ਕੋਈ ਬਜ਼ੁਰਗ ਔਰਤ ਵੱਡੇ-ਵੱਡੇ ਫੁੱਲਾਂ ਦੇ ਪ੍ਰਿੰਟ ਵਾਲੀ ਮੈਕਸੀ ਪਾਈ ਘੁੰਮ ਰਹੀ ਸੀ। ਸਭ ਨੇ ਸੋਚਿਆ ਕਿ ਹੋਸਟਲ ਵਿੱਚ ਰਹਿੰਦੀ ਕਿਸੇ ਲੜਕੀ ਦੇ ਮੰਮੀ ਜਾਂ ਨਾਨੀ ਦਾਦੀ ਜੀ ਹਨ। ਉੱਪਰਲੀ ਮੰਜ਼ਿਲ ਤੇ ਰਹਿੰਦੀਆਂ ਲੜਕੀਆਂ ਨੇ ਤਿੰਨ ਚਾਰ ਦਿਨ ਉਹਨਾਂ ਨੂੰ ਇਸੇ ਪਹਿਰਾਵੇ ਦੇ ਵਿੱਚ ਕੋਈ ਨਾ ਕੋਈ ਕੰਮ ਕਰਦੇ ਹੋਏ ਦੇਖਿਆ ਤੇ ਕਦੇ ਸ਼ਾਮ ਨੂੰ ਕਮਰਿਆਂ ਦੇ ਬਾਹਰ-ਬਾਹਰ ਬਗੀਚੇ ਵਿੱਚ ਸੈਰ ਕਰਦੇ ਹੋਏ ਵੇਖਿਆ। ਐਤਵਾਰ ਦੇ ਦਿਨ ਛੁੱਟੀ ਹੋਣ ਕਰਕੇ ਨੌਕਰੀਆਂ ਕਰਦੀਆਂ ਕੁਝ ਬੁੜੀਆਂ ਤੇ ਵਿਦਿਆਰਥਣੀਆਂ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ ਸਨ ਤੇ ਕੁਝ ਹੋਸਟਲ ਵਿੱਚ ਹੀ ਰਹਿ ਕੇ ਆਪਣੇ ਸਾਰੇ ਹਫ਼ਤੇ ਦੇ ਕੰਮ ਕਾਰ ਨਿਬੇੜਦੀਆਂ। ਵਰਕਿੰਗ ਵਾਲੀਆਂ ਕੁੜੀਆਂ ਦੇ ਪੰਜ ਕਮਰਿਆਂ ਦੇ ਨਾਲ ਇੱਕ ਵੱਡੀ ਸਾਰੀ ਸਾਂਝੀ ਰਸੋਈ ਮਿਲੀ ਹੋਈ ਸੀ, ਜਿਸ ਵਿੱਚ ਵੱਖੋ ਵੱਖਰੀਆਂ ਸੈਲਫਾਂ ਉੱਤੇ ਕੁੜੀਆਂ ਆਪੋ ਆਪਣੀ ਰੋਟੀ ਸਬਜ਼ੀ ਬਣਾ ਲੈਂਦੀਆਂ। ਪਰਲੇ ਪਾਸੇ ਰਹਿੰਦੀਆਂ ਕਾਲਜ ਦੀਆਂ ਵਿਦਿਆਰਥਣਾਂ ਲਈ ਹੋਸਟਲ ਵਿੱਚ ਹੀ ਮੈਸ ਸੀ। ਵਰਕਿੰਗ ਵਾਲੇ ਪਾਸੇ ਰਸੋਈ ਵਿੱਚ ਕੰਮ ਕਰਦੀਆਂ ਕੁੜੀਆਂ ਨੂੰ ਥੱਲਿਓਂ ਕੁਝ ਹਾਸਿਆਂ ਦੀਆਂ ਆਵਾਜ਼ਾਂ ਆਈਆਂ ਤਾਂ ਉੱਪਰ ਵਾਲੀਆਂ ਲੜਕੀਆਂ ਨੇ ਥੱਲੇ ਝਾਤ ਮਾਰੀ। ਉਹੀ ਬਜ਼ੁਰਗ ਆਂਟੀ ਤੇ ਕੁਝ ਲੜਕੀਆਂ ਕਿਸੇ ਗੱਲ ਤੇ ਉੱਚੀ-ਉੱਚੀ ਹੱਸ ਰਹੀਆਂ ਸਨ। ਉਹਨਾਂ ਕੁੜੀਆਂ ਵਿੱਚ ਉੱਪਰਲੀ ਮੰਜ਼ਿਲ ਤੇ ਮੇਰੇ ਨਾਲ ਦੇ ਕਮਰੇ ਵਿੱਚ ਰਹਿਣ ਵਾਲੀ ਲੜਕੀ ਸੋਨੂ ਵੀ ਸੀ। ਸੋਨੂ ਨੂੰ ਮੈਂ ਇਸ਼ਾਰੇ ਨਾਲ ਪੁੱਛਿਆ ਕਿ ਮਾਤਾ ਜੀ ਕਿਸ ਦੇ ਕੋਲ ਆਏ ਹੋਏ ਹਨ, ਤਾਂ ਉਸ ਨੇ ਹੱਥ ਦੇ ਇਸ਼ਾਰੇ ਨਾਲ ਉੱਪਰ ਆ ਕੇ ਦੱਸਣ ਦਾ ਇਸ਼ਾਰਾ ਕੀਤਾ। ਉੱਪਰ ਆ ਕੇ ਸੋਨੂ ਸਿੱਧੀ ਕਿਚਨ ਵਿੱਚ ਆ ਗਈ ਤੇ ਦੱਸਣ ਲੱਗੀ ਕਿ ਮਾਤਾ ਜੀ ਸਾਡੇ ਵਰਕਿੰਗ ਵੂਮੈਨ ਹੋਸਟਲ ਵਿੱਚ ਰਹਿਣ ਲਈ ਆਏ ਹਨ ਤੇ ਮੇਰੇ ਬੋਜ਼ ਕੱਟ ਹੇਅਰ ਸਟਾਈਲ ਨੂੰ ਦੇਖ ਕੇ ਬਾਕੀ ਕੁੜੀਆਂ ਨੂੰ ਪੁੱਛਣ ਲੱਗੇ ਕਿ ਕੁੜੀਆਂ ਦੇ ਹੋਸਟਲ ਵਿੱਚ ਮੁੰਡਾ ਕੀ ਕਰ ਰਿਹਾ। ਇਹ ਸੁਣ ਕੇ ਸਾਰੀਆਂ ਕੁੜੀਆਂ ਉੱਚੀ-ਉੱਚੀ ਹੱਸਣ ਲੱਗ ਪਈਆਂ ਤੇ ਮਾਤਾ ਜੀ ਹੋਰ ਹੈਰਾਨ ਹੋ ਗਏ। ਸੋਨੂ ਤੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਜੀ, ਮੈਂ ਵੀ ਕੁੜੀ ਹੀ ਹਾਂ। ਮਾਤਾ ਜੀ ਹੋਰ ਵੀ ਹੈਰਾਨ ਹੋ ਕੇ ਹੱਸਣ ਲੱਗ ਪਏ। ਲੀਲਾ ਨੇ ਸੋਨੂ ਨੂੰ ਪੁੱਛਿਆ ਕਿ ਮਾਤਾ ਜੀ ਨੀਚੇ ਕਿਸ ਕੋਲ ਰਹਿਣ ਲਈ ਆਏ ਹੋਏ ਹਨ? ਸੋਨੂ ਕਹਿਣ ਲੱਗੀ ਕਿ ਇਹਨਾਂ ਨੇ ਤਾਂ ਆਪ ਹੀ ਹੋਸਟਲ ਵਿੱਚ ਦਾਖਲਾ ਲਿਆ ਲੱਗਦਾ। ਇਸ ਤੇ ਕੁੜੀਆਂ ਨੂੰ ਇਹ ਗੱਲ ਮਜ਼ਾਕ ਜਿਹੀ ਲੱਗੀ ਤੇ ਸਾਰੀਆਂ ਇਸ ਗੱਲ ਤੇ ਹੱਸ ਪਈਆਂ। ਅਗਲੇ ਕੋਈ ਤਿੰਨ ਚਾਰ ਦਿਨ ਮਾਤਾ ਜੀ ਕੰਮਕਾਜ ਕਰਦੇ ਦਿਸਦੇ ਰਹੇ ਅਤੇ ਸਵੇਰੇ ਨੌ ਵਜੇ ਤਿਆਰ ਹੋ ਕੇ ਕਿਧਰੇ ਚਲੇ ਵੀ ਜਾਂਦੇ। ਇੱਕ ਦਿਨ ਸ਼ਾਮ ਨੂੰ ਮੈਂ ਸਕੂਟਰ ਖੜ੍ਹਾ ਕਰਦਿਆਂ ਮਾਤਾ ਜੀ ਨੂੰ ਨਮਸਤੇ ਬੁਲਾਈ ਤੇ ਪੁੱਛਿਆ ਕਿ ਤੁਸੀਂ ਕਿਸ ਦੇ ਮਹਿਮਾਨ ਆਏ ਹੋ, ਕਿਉਂਕਿ ਅਕਸਰ ਕਈ ਲੜਕੀਆਂ ਦੀਆਂ ਮਾਵਾਂ ਜਾਂ ਹੋਰ ਕੋਈ ਹੋਰ ਔਰਤਾਂ ਰਿਸ਼ਤੇਦਾਰ ਆਪਣੀਆਂ ਨੌਕਰੀ ਕਰਦੀਆਂ ਕੁੜੀਆਂ ਨੂੰ ਮਿਲਣ ਆ ਜਾਂਦੀਆਂ ਸਨ ਤੇ ਕੁਝ ਦਿਨ ਰਹਿ ਵੀ ਜਾਂਦੀਆਂ ਸਨ। ਮਾਤਾ ਜੀ ਨੇ ਦੱਸਿਆ ਕਿ ਉਹ ਪੰਜ ਨੰਬਰ ਕਮਰੇ ਵਿੱਚ ਆਏ ਸਨ। ਮੈਂ ਪੁੱਛਿਆ ਕਿ ਕਿਸ ਦੇ ਕੋਲ ਆਏ ਹੋ, ਤਾਂ ਉਹਨਾਂ ਨੇ ਹੱਸ ਕੇ ਜਵਾਬ ਦਿੱਤਾ ਕਿ ਮੈਂ ਤਾਂ ਆਪ ਹੀ ਕਮਰਾ ਲਿਆ। ਮੈਂ ਬੜੀ ਹੈਰਾਨ ਹੋ ਕੇ ਪੁੱਛਿਆ ਕਿ ਮਾਤਾ ਜੀ, ਇੱਥੇ ਤਾਂ ਬਿਨਾਂ ਜੌਬ ਇੱਥੇ ਤਾਂ ਬਿਨਾਂ ਜੋਬ ਜੌਬ ਕੀਤਿਆਂ ਕੋਈ ਰਹਿ ਹੀ ਨਹੀਂ ਸਕਦਾ। ਤੁਸੀਂ ਕਿਸ ਤਰ੍ਹਾਂ ਇਕੋਮੋਡੇਸ਼ਨ ਲਈ ਹੈ? ਮਾਤਾ ਜੀ ਕਹਿਣ ਲੱਗੇ ਕਿ ਮੈਂ ਤਾਂ ਨੌਕਰੀ ਕਰਦੀ ਹਾਂ ਪੋਸਟ ਆਫਿਸ ਵਿੱਚ। ਇਹ ਸੁਣ ਕੇ ਮੈਂ ਤੇ ਮੇਰੇ ਨਾਲ ਸਕੂਟਰ ਸਟੈਂਡ 'ਤੇ ਸਕੂਟੀ ਲਾਉਂਦੀ ਹੋਈ ਮਨਜੀਤ ਹੈਰਾਨ ਹੀ ਹੋ ਗਈਆਂ। ਮਨਜੀਤ ਨੇ ਪੁੱਛਿਆ, ਮਾਤਾ ਜੀ, ਤੁਹਾਡੀ ਉਮਰ ਕੀ ਹੈ? ਮਾਤਾ ਜੀ ਪੋਪਲੇ ਜਿਹੇ ਦੰਦਾਂ ਵਾਲੇ ਮੂੰਹ ਨਾਲ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਸਾਰੀਆਂ ਗੱਲਾਂ ਇੱਥੇ ਹੀ ਪੁੱਛਣਗੀਆਂ? ਆਓ ਮੇਰੇ ਕਮਰੇ 'ਚ, ਕੋਈ ਚਾਹ ਪਾਣੀ ਪੀਓ, ਫੇਰ ਮੈਂ ਦੱਸਦੀ ਹਾਂ। ਮੈਂ ਮਾਤਾ ਜੀ ਨੂੰ ਕਿਹਾ ਕਿ ਅਜੇ ਮੈਂ ਹੁਣੇ ਹੀ ਆਫਿਸ ਤੇ ਮਨਜੀਤ ਸਕੂਲ ਤੋਂ ਵਾਪਸ ਆਈ ਹੈ, ਅਸੀਂ ਥੋੜ੍ਹੀ ਦੇਰ ਠਹਿਰ ਠਹਿਰ ਕੇ ਦੁੱਧ ਤੇ ਸਬਜ਼ੀ ਵਗੈਰਾ ਲੈਣ ਲਈ ਜਾਣਾ ਹੈ, ਵਾਪਸੀ 'ਤੇ ਤੁਹਾਡੇ ਕਮਰੇ ਵਿੱਚ ਜ਼ਰੂਰ ਆਵਾਂਗੇ। ਮੈਂ ਸੋਨੂੰ ਕੋਲੋਂ ਸੁਣਿਆ ਤਾਂ ਸੀ ਕਿ ਮਾਤਾ ਜੀ ਆਪ ਹੋਸਟਲ ਵਿੱਚ ਰਹਿਣ ਲਈ ਆਏ ਹਨ, ਪਰ ਇਸ ਗੱਲ ਉੱਤੇ ਵਿਸ਼ਵਾਸ ਨਹੀਂ ਸੀ ਆਇਆ। ਮਾਤਾ ਜੀ ਦੀ ਇੰਨੀ ਬਿਰਧ ਅਵਸਥਾ ਵਿੱਚ ਨੌਕਰੀ ਕਰਨੀ ਆਸਾਨ ਕੰਮ ਨਹੀਂ ਸੀ। ਫਿਰ ਸਰਕਾਰੀ ਜੌਬ ਤਾਂ ਅਠਵੰਜਾ ਸਾਲ ਤੱਕ ਜਾਂ ਸੱਠ ਸਾਲ ਤੱਕ ਹੀ ਹੁੰਦੀ ਹੈ। ਪ੍ਰਾਈਵੇਟ ਨੌਕਰੀ ਤਾਂ ਇੰਨੀ ਉਮਰ ਵਿੱਚ ਮਿਲ ਨਹੀਂ ਸਕਦੀ। ਇਹ ਕਿਸ ਤਰ੍ਹਾਂ ਦੀ ਜੌਬ ਕਰ ਰਹੇ ਹਨ? ਸ਼ਾਮੀਂ ਸੱਤ ਵਜੇ ਮੈਂ ਤੇ ਰੂਪਾ ਸਬਜ਼ੀ ਲੈ ਕੇ ਵਾਪਸ ਆਉਂਦਿਆਂ ਮਾਤਾ ਜੀ ਦਾ ਕਮਰਾ ਖੁੱਲ੍ਹਾ ਵੇਖ ਕੇ ਅੰਦਰ ਚਲੀਆਂ ਗਈਆਂ। ਮਾਤਾ ਜੀ ਦਾ ਕਮਰਾ ਸਮਾਨ ਨਾਲ ਬੁਰੀ ਤਰ੍ਹਾਂ ਨਾਲ ਠੂਸਿਆ ਹੋਇਆ ਸੀ। ਇੱਥੋਂ ਤੱਕ ਕਿ ਗੈਸ ਤੇ ਰਸੋਈ ਦਾ ਸਾਰਾ ਸਮਾਨ ਵੀ ਕਮਰੇ ਦੇ ਅੰਦਰ ਹੀ ਸੀ। ਸਾਹਮਣੇ ਪਾਸੇ ਵੱਡੀ ਸਾਰੀ ਪੇਟੀ ਤੇ ਉਸ ਉੱਤੇ ਕੋਈ ਛੇ ਸੱਤ ਵੱਡੇ ਛੋਟੇ ਟਰੰਕ ਪਏ ਹੋਏ ਸਨ। ਸਿੰਗਲ ਬੈੱਡ ਵੀ ਦੋ ਡਹੇ ਹੋਏ ਸਨ। ਸਾਨੂੰ ਵੇਖ ਕੇ ਮਾਤਾ ਜੀ ਨੂੰ ਚੰਨ ਹੀ ਚੜ੍ਹ ਗਿਆ, ਜਿਵੇਂ ਕਿ ਉਹਨਾਂ ਨੂੰ ਵਾਕਈ ਹੀ ਸਾਡੇ ਆਉਣ ਦੀ ਆਸ ਸੀ। ਉਹ ਖੁਸ਼ੀ ਦੇ ਮਾਰੇ ਕਹਿਣ ਲੱਗੇ, ਮੇਰੀਆਂ ਧੀਆਂ ਧੀਆਂ ਆਈਆਂ ਮੇਰੇ ਘਰ, ਮੈਨੂੰ ਤਾਂ ਚਾਅ ਹੀ ਚੜ੍ਹ ਗਿਆ। ਦੱਸੋ ਬੋਤਲ ਲਿਆਵਾਂ ਕਿ ਚਾਹ ਪੀਓਗੀਆਂ? ਅਸੀਂ ਕਿਹਾ ਕਿ ਮਾਤਾ ਜੀ, ਅਸੀਂ ਤੇ ਸਿਰਫ਼ ਤੁਹਾਨੂੰ ਮਿਲਣ ਲਈ ਆਏ ਹਾਂ, ਚਾਹ ਤਾਂ ਅਸੀਂ ਆਫਿਸ ਤੋਂ ਵਾਪਸ ਆਉਣ ਸਾਰ ਹੀ ਪੀਣੀ ਹੁੰਦੀ ਹੈ, ਬਸ ਤੁਹਾਨੂੰ ਦੇਖਣ ਆ ਗਏ ਸੀ। ਦੱਸੋ ਕਿਸੇ ਚੀਜ਼ ਜਾਂ ਮਦਦ ਦੀ ਲੋੜ ਹੋਵੇ ਤਾਂ। ਤੁਸੀਂ ਕਿਚਨ ਦਾ ਸਾਰਾ ਸਮਾਨ ਰੂਮ ਵਿੱਚ ਕਿਉਂ ਰੱਖਿਆ? ਕੀ ਕਿਚਨ ਵਿੱਚ ਅਜੇ ਥਾਂ ਨਹੀਂ ਮਿਲੀ? ਮਾਤਾ ਜੀ ਕਹਿਣ ਲੱਗੇ ਕਿ ਮੈਂ ਤਾਂ ਆਪ ਹੀ ਕਿਚਨ ਲੈਣ ਤੋਂ ਨਾਂਹ ਕਰ ਦਿੱਤੀ। ਮੇਰਾ ਸਮਾਨ ਬਹੁਤ ਜ਼ਿਆਦਾ ਹੈ, ਇਹ ਨਹੀਂ ਪੰਜ ਕੁੜੀਆਂ ਨਾਲ ਸਮਾਉਣਾ, ਨਾਲੇ ਕੁੜੀਆਂ ਕਦੇ ਆਂਡੇ ਊਂਡੇ ਵੀ ਬਣਾਉਂਦੀਆਂ ਨੇ। ਮੈਂ ਤਾਂ ਇਸ ਕਰਕੇ ਮੈਂ ਕਹਿ ਦਿੱਤਾ ਸੀ ਵਾਰਡਨ ਨੂੰ ਕਿ ਮੇਰਾ ਗੁਜ਼ਾਰਾ ਨਹੀਂ ਹੋਣਾ ਕਿਚਨ ਵਿੱਚ, ਮੈਂ ਤਾਂ ਆਪਣੇ ਕਮਰੇ ਵਿੱਚ ਹੀ ਕਰੂੰ ਰਸੋਈ। ਰੂਪਾ ਨੇ ਪੁੱਛਿਆ, ਮਾਤਾ ਜੀ, ਤੁਸੀਂ ਇੰਨੀ ਉਮਰ ਵਿੱਚ ਜੌਬ ਕਿਉਂ ਕਰ ਰਹੇ ਹੋ? ਮਾਤਾ ਜੀ ਕਹਿਣ ਲੱਗੇ, ਮੇਰੀ ਉਮਰ ਕੋਈ ਬਹੁਤੀ ਨਹੀਂ ਅਜੇ, ਹੁਣੇ-ਹੁਣੇ ਮੈਂ ਸੱਠ ਸਾਲਾਂ ਦੀ ਹੋਈ ਹਾਂ। ਮੈਨੂੰ ਤਾਂ ਪੋਸਟ ਆਫਿਸ ਵਾਲਿਆਂ ਨੇ ਮੇਰੀ ਇਮਾਨਦਾਰੀ ਤੋਂ ਖੁਸ਼ ਹੋ ਕੇ ਦੋ ਸਾਲ ਦੀ ਐਕਸਟੈਂਸ਼ਨ ਦੇ ਦਿੱਤੀ ਹੈ। ਅਸੀਂ ਮਾਤਾ ਜੀ ਕੋਲੋਂ ਉਹਨਾਂ ਦੀ ਉਮਰ ਬਾਰੇ ਸੁਣ ਕੇ ਹੈਰਾਨ ਹੋ ਗਈਆਂ, ਕਿਉਂਕਿ ਉਹ ਦੇਖਣ ਵਿੱਚ ਤੇ ਚੱਲਦੇ ਫਿਰਦੇ ਬਹੁਤ ਬਿਰਧ ਜਿਹੇ ਲੱਗ ਰਹੇ ਸਨ। ਉਮੀਦ ਹੈ ਕਿ ਤੁਹਾਨੂੰ ਵੀ ਇਹ ਆਸ ਨਾਲ ਜ਼ਿੰਦਗੀ ਜਿਉਣ ਦੀ ਕਹਾਣੀ ਵਧੀਆ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।